ਫਿਰ ਜਿਹੜਾ ਸ਼ਬਰਾਤ ਵਾਲਾ ਇਲਾਕਾ, ਜਿਹਨੂੰ ਆਪਾਂ ਅਚਲ ਬਟਾਲਾ ਸ਼ਬਦ ਵਰਤਾਂਗੇ, ਇੱਥੇ ਆਏ ਕੱਥੂ ਨੰਗਲ ਤੋਂ ਬਟਾਲਾ, ਬਟਾਲੇ ਤੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਫਿਰ ਇਧਰੋਂ ਘੁੰਮਦੇ ਹੋਏ ਗੁਰੂ ਨਾਨਕ ਬਾਬਾ ਜੀ ਕੀਰਤਪੁਰ ਵਾਲਾ ਇਲਾਕਾ। ਹੁਣ ਧਿਆਨ ਚ ਆ ਰਿਹਾ ਨਾ ਜੀ, ਮੈਂ ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਗੜ੍ਹ ਸ਼ੰਕਰ ਵਾਲੀ ਸਾਈਡ, ਗੜ੍ਹ ਸ਼ੰਕਰ ਤੋਂ ਚੱਲਦੇ ਗੁਰੂ ਨਾਨਕ ਬਾਬਾ ਜੀ ਮਣੀਕਰਨ ਵਾਲਾ ਇਲਾਕਾ, ਧਿਆਨ ਚ ਮੈਪ ਰੱਖ ਕੇ ਤੁਰਦੇ ਆਇਓ, ਮਣੀਕਰਨ ਵਾਲਾ ਇਲਾਕਾ, ਮਣੀਕਰਨ ਤੋਂ ਹੁੰਦੇ ਹੋਏ ਗੁਰੂ ਨਾਨਕ ਬਾਬਾ ਜੀ ਇਸ ਇਲਾਕੇ ਚੋਂ ਗੁਜ਼ਰਦੇ ਹੋਏ ਪਹੁੰਚਦੇ ਕਿੱਥੇ? ਬਜ਼ੁਰਗ ਫਕੀਰ ਰਹਿੰਦਾ ਇਸਲਾਮ ਦੀ ਦੁਨੀਆ ਚੋਂ, ਜਿਹਦਾ ਪੀਰ ਨਾਮ ਹੈ ਬੁੱਢਨ ਸ਼ਾਹ। ਯਾਦ ਰੱਖੋ ਜੀ, ਆਰਬਲਾ ਬਹੁਤ ਹੈ, ਇਸਲਾਮ ਦੀ ਦੁਨੀਆ ਦਾ ਮੰਨਿਆ ਪ੍ਰਮੰਨਿਆ ਫਕੀਰ ਹੈ। ਇਹਦੇ ਕੋਲੇ ਗੁਰੂ ਨਾਨਕ ਬਾਬਾ ਜੀ ਰੁਕੇ ਤੇ ਇਹਨੇ ਦੁੱਧ ਦੀ ਪੇਸ਼ਕਸ਼ ਰੱਖੀ ਸੀ ਜੀ। ਯਾਦ ਰੱਖੋ, ਇਹਦੇ ਕੋਲੇ ਦਾਨਾ ਜਿਹਾ ਬੰਦਾ ਹੈ, ਕਿਸੇ ਕੋਲੋਂ ਮੰਗਣ ਦੀ ਉਮੀਦ ਵਿੱਚ ਨਹੀਂ ਹੈ। ਯਾਦ ਰੱਖੋ, ਉਹਨੇ ਆਪਣੇ ਲੋੜ ਵਾਸਤੇ ਕੁਝ ਬੱਕਰੀਆਂ ਰੱਖੀਆਂ ਨੇ। ਸੌਖਿਆਂ ਜਿਹਾ ਕਰਦਿਆਂ ਬੱਕਰੀਆਂ ਦਾ ਚੋ ਕੇ ਇਹਨੇ ਦੁੱਧ ਪੇਸ਼ਕਸ਼ ਕੀਤਾ ਤੇ ਮਹਾਰਾਜ ਨੇ ਛਕਿਆ। ਤੇ ਫਿਰ ਮਹਾਰਾਜ ਨੇ ਇੱਕ ਜਿਵੇਂ ਕਹਿ ਲਈਏ ਨਾ ਪ੍ਰੋਮਿਸ ਸ਼ਬਦ ਵਰਤੇ, ਮਹਾਰਾਜ ਹੋਰ ਛਕੋ। ਮਹਾਰਾਜ ਕਹੇ ਵਕਤ ਆਏਗਾ ਫਿਰ ਕਦੀ ਤੁਹਾਡੇ ਦੀਦਾਰ ਪਾਵਾਂਗੇ। ਯਾਦ ਰੱਖੋ, ਛੇਵੇਂ ਜਾਮੇ ਚ ਹਜ਼ੂਰ ਫਿਰ ਕੀਰਤਪੁਰ ਦੀ ਧਰਤੀ ਤੇ ਪਹੁੰਚੇ। ਖੈਰ ਦਾਨਾ ਫਕੀਰ ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਫਿਰ ਇਧਰਲਾ ਇਲਾਕਾ ਗੁਜ਼ਰਦੇ ਹੋਏ ਗੁਰੂ ਨਾਨਕ ਬਾਬਾ ਜੀ ਪੰਦਰਾਂ ਸੌ ਬੱਤੀ ਦਾ ਵਕਤ ਆਇਆ ਜੀ, ਗੁਰੂ ਨਾਨਕ ਬਾਬਾ ਜੀ ਫਿਰ ਪਹੁੰਚਦੇ ਆ ਕਰਤਾਰਪੁਰ ਦੀ ਧਰਤੀ ਤੇ। ਪੰਦਰਾਂ ਸੌ ਬੱਤੀ ਦਾ ਵਕਤ ਆ ਗਿਆ। ਹੁਣ ਯਾਦ ਰੱਖਿਓ, ਦੂਜਾ ਸਿੱਖ ਗੁਰੂ ਨਾਨਕ ਸਾਹਿਬ ਦੇ ਕੋਲੇ ਰਹਿੰਦਾ ਹੈ, ਉਹ ਆਉਂਦਾ ਕਦੋਂ ਜੀ? ਪੰਦਰਾਂ ਸੌ ਚਾਰ ਦਾ ਵਕਤ ਹੁੰਦਾ ਹੈ। ਮੈਂ ਫਿਰ ਤੁਹਾਨੂੰ ਸੌਖੇ ਜਿਹੇ ਸ਼ਬਦਾਂ 'ਚ ਹੀ ਲੈ ਕੇ ਘੁਮਾਵਾਂਗਾ। ਪੰਦਰਾਂ ਸੌ ਚਾਰ ਦੇ ਅੰਦਰ ਮੁਕਤਸਰ ਦੇ ਨੇੜੇ ਪਿੰਡ ਪੈਂਦਾ ਹੈ ਮੱਤੇ ਦੀ ਸਰਾਂ, ਜਿਹਨੂੰ ਅੱਜ ਕੱਲ੍ਹ ਆਪਾਂ ਸੌਖੇ ਜਿਹੇ ਸ਼ਬਦ ਵਰਤਦੇ ਨੇ ਸਰਾਏ ਨਾਗਾ ਕਿਹਾ ਜਾਂਦਾ ਹੈ। ਪੰਦਰਾਂ ਸੌ ਚਾਰ ਦੇ ਅੰਦਰ ਸਨਮਾਨਯੋਗ ਬਾਬਾ ਫੇਰੂ ਮੱਲ ਦੇ ਘਰ ਅੰਦਰ ਇੱਕ ਬੱਚਾ ਪੈਦਾ ਹੁੰਦਾ ਹੈ, ਜਿਹਦਾ ਨਾਮ ਮਾਪਿਆਂ ਨੇ ਨਾਮ ਉਸ ਵੇਲੇ ਰੱਖਿਆ ਭਾਈ ਲਹਿਣਾ। ਫਿਰ ਸੌਖੇ ਜਿਹੇ ਸ਼ਬਦ ਵਰਤਦੇ ਹਾਂ। ਪੰਦਰਾਂ ਸੌ ਚਾਰ ਦਾ ਵਕਤ ਹੈ, ਪੰਦਰਾਂ ਸੌ ਚਾਰ ਦੇ ਅੰਦਰ ਮੱਤੇ ਦੀ ਸਰਾਂ, ਸਰਾਏ ਨਾਗਾ, ਸੌਖੇ ਜਿਹੇ ਸ਼ਬਦ ਮੈਂ ਨਾਲ ਨਾਲ ਰਿਪੀਟ ਚ ਤੁਹਾਡੀ ਹਿਸਟਰੀ ਟਿਕ ਜਾਏਗੀ। ਸਰਾਏ ਨਾਗਾ ਦੀ ਧਰਤੀ ਤੇ ਇੱਕ ਪਰਿਵਾਰ ਰਹਿੰਦਾ, ਜਿਹੜਾ ਪਰਿਵਾਰ ਖੱਤਰੀਆਂ ਦੇ ਪਰਿਵਾਰ ਵਿੱਚੋਂ, ਯਾਦ ਰੱਖਿਓ ਇਹਨਾਂ ਦੇ ਘਰ ਬਾਬਾ ਫੇਰੂ ਮੱਲ ਹੈ। ਬਾਬਾ ਫੇਰੂ ਮੱਲ ਉਸ ਵੇਲੇ ਆਪਣੇ ਨਗਰ ਦੇ ਮੁਖੀ ਹੈ।
ਮੁਖੀ ਸ਼ਬਦ ਆਮ ਕਰਕੇ ਅੱਜ ਤੇ ਆਪਾਂ ਕੋਈ ਨੁਮਾਇੰਦਾ ਚੁਣਦੇ, ਆਪਾਂ ਮੁਖੀ ਸ਼ਬਦ ਵਰਤਦੇ। ਉਦੋਂ ਮੁਖੀ ਧਰਮ ਦੇ ਪੈਰੋਕਾਰਾਂ ਨੂੰ ਚੁਣਿਆ ਜਾਂਦਾ ਸੀ। ਧਰਮ ਦੇ ਪੈਰੋਕਾਰ ਹੀ ਲੋਕਾਂ ਦੇ ਫੈਸਲੇ ਕਰਾਇਆ ਕਰਦੇ ਸਨ। ਪਿਛਲੇ ਰੋਜ਼ ਤੋਂ ਹੀ ਆਪਾਂ ਪੜ੍ਹਦੇ ਆ ਰਹੇ ਹਾਂ, ਕਾਦੀ ਕੂੜ ਬੋਲ ਮਲ ਖਾਏ, ਬ੍ਰਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਬੰਦ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਫਿਰ ਕਿਹਾ ਸੀ, ਕੱਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਮਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ। ਯਾਦ ਰੱਖਿਓ, ਉਦੋਂ ਧਰਮ ਦੇ ਪੈਰੋਕਾਰ ਧਰਮੀ ਲੋਕ ਹੁੰਦੇ ਸਨ। ਬਾਬਾ ਫੇਰੂ ਜੀ ਬਹੁਤ ਦਾਨੇ ਬੰਦੇ ਸਨ ਜੀ, ਪਰ ਇਹ ਹਿੰਦੂ ਧਰਮ ਨਾਲ ਜੁੜੇ ਹੋਏ ਸੀ। ਯਾਦ ਰੱਖਿਓ, ਇਹ ਆਏ ਸਾਲ ਧਾਰਮਿਕ ਸਥਲਾਂ ਦੇ ਉੱਤੇ ਆਪਣੀਆਂ ਯਾਤਰਾ ਕਰਨ ਜਾਂਦੇ ਸਨ। ਵੈਸ਼ਨਵ ਮੰਦਿਰ ਵਗੈਰਾ ਇਧਰਲੇ ਸਥਾਨ ਵੱਲ ਜਾਇਆ ਕਰਦੇ ਸੀ ਤੇ ਗੁਜ਼ਰ ਕੇ ਇੱਧਰ ਦੀ ਜਾਣਾ ਪੈਂਦਾ ਸੀ। ਪੰਦਰਾਂ ਸੌ ਛੱਬੀ ਦੇ ਅੰਦਰ ਜਾ ਕੇ ਬਾਬਾ ਫੇਰੂ ਜੀ ਦੀ ਮੌਤ ਹੋ ਜਾਂਦੀ ਹੈ, ਅਕਾਲ ਚਲਾਣਾ ਕਰ ਜਾਂਦੇ ਆ। ਪੰਦਰਾਂ ਸੌ ਛੱਬੀ ਦੇ ਅੰਦਰ ਪਿੰਡ ਦੇ ਸੱਜਣਾ ਨੇ ਮੁਖੀ ਬਣਾ ਦਿੱਤਾ ਭਾਈ ਲਹਿਣਾ ਜੀ। ਯਾਦ ਰੱਖਦੇ ਆਇਓ, ਪੰਦਰਾਂ ਸੌ ਛੱਬੀ ਚ ਮੁਖੀ ਬਣਦੇ ਆ। ਆਏ ਸਾਲ ਦੀ ਤਰ੍ਹਾਂ ਉਵੇਂ ਆਪਣੇ ਪਿਤਾ ਜੀ ਦੀ ਤਰ੍ਹਾਂ ਧਾਰਮਿਕ ਸਥਲਾਂ ਤੇ ਜਾਣਾ, ਮੁਖੀ ਬਣਦੇ ਆ। ਵਕਤ ਆਉਂਦਾ ਜੀ ਪੰਦਰਾਂ ਸੌ ਬੱਤੀ ਦਾ। ਆਪਾਂ ਤੁਰੇ ਕਿੱਥੋਂ? ਚੌਦਾਂ ਸੌ ਉਣਹੱਤਰ ਤੋਂ। ਇੱਥੇ ਹੁਣ ਪੰਦਰਾਂ ਸੌ ਬੱਤੀ ਦੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਆ ਰਿਹਾ। ਪੰਦਰਾਂ ਸੌ ਬੱਤੀ ਦੀ ਘਟਨਾ ਦੇ ਦੌਰਾਨ ਹੁਣ ਭਾਈ ਲਹਿਣਾ ਜੀ ਕਾਫਲਾ ਲੈ ਕੇ ਆਪਣਾ ਤੁਰੇ ਹੋਏ ਆ ਵੈਸ਼ਨਵ ਦੇ ਮੰਦਰ ਜਾਣ ਵਾਸਤੇ, ਤੇ ਗੁਜ਼ਰ ਕੇ ਤਾਂ ਇੱਧਰ ਦੀ ਜਾਣਾ ਪੈਣਾ, ਜੰਮੂ ਕਾਂਗੜਾ ਆਦਿਕ ਇਹ ਇਲਾਕਾ ਜਿਹੜਾ ਬਣਦਾ ਹੈ, ਮਾਝਾ ਇਧਰਲੀ ਸਾਈਡ ਵੱਲ ਦੀ ਗੁਜ਼ਰ ਕੇ ਤੁਰਨਾ, ਕਰਤਾਰਪੁਰ ਵਾਲੀ ਸਾਈਡ ਵੱਲ ਦੀ। ਯਾਦ ਰੱਖੋ, ਖਡੂਰ ਸਾਹਿਬ ਦਾ ਇੱਕ ਸਿੱਖ ਹੈ ਜੀ, ਜਿਹਦਾ ਨਾਮ ਹੈ ਭਾਈ ਜੋਧ। ਹੁਣ ਇਹ ਅੰਮ੍ਰਿਤ ਵੇਲਾ ਹੋਇਆ, ਇਹ ਆਸਾ ਕੀ ਵਾਰ ਦੀ ਬਾਣੀ ਪੜ੍ਹਦਾ, ਜਿਤ ਸੇਵਿਆਂ ਸੁਖ ਪਾਈਐ ਸਾ ਘਾਲ ਬੁਰੀ ਕਿਉ ਘਾਲੀ। ਇਹ ਵਾਲਾ ਪਾਠ ਪੜ੍ਹਦਾ ਹੈ। ਯਾਦ ਰੱਖਿਓ, ਇਹ ਸ਼ਬਦ ਭਾਈ ਲਹਿਣੇ ਦੇ ਕੰਨਾਂ ਨੂੰ ਪਹੁੰਚਦੇ ਹੋਏ ਮਨ ਤੱਕ ਅਸਰ ਕਰਦੇ ਆ, ਕਿਉਂਕਿ ਜਲ ਪਾਣੀ ਛਕਣ ਵਾਸਤੇ ਰੁਕਦੇ ਆ, ਖੂਹ ਦੇ ਉੱਪਰ ਇਸ਼ਨਾਨ ਹੁੰਦਾ ਹੈ। ਭਾਈ ਲਹਿਣਾ ਘੋੜੇ ਤੋਂ ਤੇ ਉਤਰੇ ਹੋਏ ਸੀ। ਹੁਣ ਸ਼ਬਦ ਵਰਤੇ ਭਾਈ ਜੋਧ ਕੋਲੇ, ਭਲਿਆ ਇਹ ਕੀ ਪੜ੍ਹ ਰਿਹਾ ਸਾਂ ਤੂੰ? ਵੀ ਮੇਰਾ ਜਨਮ ਵੀ ਤੇ ਧਾਰਮਿਕ ਪਰਿਵਾਰ ਵਿੱਚ ਹੋਇਆ, ਜਿੱਥੇ ਹਮੇਸ਼ਾ ਗਾਇਆ ਜਾਂਦਾ ਸੀ, ਪਰ ਮੈਨੂੰ ਸਕੂਨ ਬਹੁਤ ਮਿਲਿਆ।
ਤੇ ਬਾਣੀ ਕੀ ਕਹਿੰਦੀ ਹੈ? ਗਾਵੋ ਸੱਚੀ ਬਾਣੀ।
ਬਾਣੀ।
ਤੇ ਕਿਉਂਕਿ ਬਾਣੀ ਸਾਹਿਬ ਦੇ ਸ਼ਬਦ ਵਰਤੇ, ਜਦੋਂ ਕਿਤੋਂ ਸਕੂਨ ਨਾ ਮਿਲੇ ਤੇ ਪਾਪਾਂ ਦਾ ਨਾਸ਼ ਤੇ ਬਾਣੀ ਨੇ ਕਰਨਾ। ਪਰ ਰੋਜ਼ ਪੜ੍ਹਦੇ ਆ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਬਾਣੀ।
ਤੇ ਬਾਣੀ ਮਨੁੱਖ ਨੂੰ ਦੇਵਤਿਆਂ ਵਰਗਾ ਜੀਵਨ ਦਿੰਦੀ ਹੈ, ਦੈਵੀ ਗੁਣਾਂ ਵਾਲਾ ਜੀਵਨ ਦਿੰਦੀ ਹੈ। ਤੇ ਭਾਈ ਲਹਿਣੇ ਨੇ ਸ਼ਬਦ ਵਰਤੇ, ਕਹਿੰਦਾ ਕੀ ਸੀ? ਕਹਿੰਦਾ ਜੀ ਭਾਈ ਯੋਧ ਕਹਿੰਦਾ ਸੱਜਣ ਜੀ, ਇਹ ਨਾਨਕ ਜੀ ਦੀ ਅੰਮ੍ਰਿਤਮਈ ਬਾਣੀ ਆ। ਉਹਨੇ ਫਿਰ ਸ਼ਬਦ ਵਰਤੇ ਕਿ ਨਾਨਕ ਜੀ ਕਿੱਥੇ ਟਿਕੇ ਆ? ਨਾ ਬਈ ਐਦਾਂ ਨਾ ਕਰੋ। ਉਹਨਾਂ ਨੇ ਸ਼ਬਦ ਵਰਤੇ, ਕਹਿੰਦਾ ਨਾਨਕ ਜੀ ਕਿੱਥੇ ਟਿਕੇ ਆ? ਤੇ ਭਾਈ ਜੋਧ ਕਹਿੰਦਾ ਭਲਿਆ ਉਹ ਕਰਤਾਰਪੁਰ ਦੀ ਧਰਤੀ ਤੇ ਟਿਕੇ ਆ। ਯਾਦ ਰੱਖਿਓ, ਇੰਨਾ ਇੱਕ ਸ਼ਬਦਾਂ ਨੇ ਇੰਨਾ ਵੱਡਾ ਪ੍ਰਭਾਵ ਪਾਇਆ ਤੇ ਮਨ ਉਸੇ ਵੇਲੇ ਤਿਆਰ ਹੋ ਗਿਆ, ਕਿਉਂਕਿ ਕੰਨਾਂ ਤੋਂ ਸੁਣਿਆ ਤੇ ਮਨ ਤੱਕ ਆਇਆ। ਤੇ ਸਾਹਿਬ ਨੇ ਕਿਹਾ ਮਨ ਹੀ ਵਿਸ਼ਾ ਗੁਰੂ ਨੂੰ ਅਪਣਾਉਣ ਦਾ, ਮਨ ਵੇਚੈ ਸਤਿਗੁਰ ਕੇ ਪਾਸ। ਹੁਣ ਯਾਦ ਰੱਖਿਓ, ਭਾਈ ਲਹਿਣੇ ਨੇ ਸ਼ਬਦ ਉਸੇ ਵੇਲੇ ਕਬੂਲ ਕਰੇ। ਕਹਿੰਦਾ ਕਰਤਾਰਪੁਰ ਵੱਲ ਦੀ ਗੁਜ਼ਰ ਕੇ ਤੁਰਨਾ ਹੈ। ਕਹਿੰਦਾ ਅੱਜ ਨਾਨਕ ਜੀ ਦੇ ਦੀਦਾਰ ਕਰਕੇ ਜਾਵਾਂਗਾ। ਤੇ ਸਾਹਿਬ ਦੇ ਦੀਦਾਰ ਕਰਨ ਵਾਸਤੇ ਹੁਣ ਯਾਦ ਰੱਖਿਓ, ਕਰਤਾਰਪੁਰ ਦੀ ਧਰਤੀ ਤੇ ਜਦੋਂ ਪਹੁੰਚੇ ਨਾ ਜੀ, ਨਾਲ ਵਾਲਾ ਜਿੰਨਾ ਕਾਫਲਾ ਆਇਆ ਉਹਨਾਂ ਨੂੰ ਹੁਣ ਭਾਈ ਲਹਿਣਾ ਕਹਿੰਦਾ ਹੈ, ਕਹਿੰਦਾ ਇੱਥੇ ਮੈਨੂੰ ਪਤਾ ਚੱਲਿਆ ਨਾਨਕ ਰਹਿੰਦਾ ਹੈ, ਉਹਦੀ ਅੰਮ੍ਰਿਤਮਈ ਬਾਣੀ ਆ, ਬੜਾ ਸਕੂਨ ਮਿਲਿਆ। ਕਹਿੰਦਾ ਮੈਨੂੰ, ਕਹਿੰਦਾ ਮੈਂ ਉਹਨਾਂ ਦੇ ਦੀਦਾਰ ਕਰਨਾ ਚਾਹੁੰਦਾ, ਜੇ ਤੁਸੀਂ ਜਾਣਾ ਚਾਹੁੰਦੇ ਤੇ ਠੀਕ ਹੈ, ਨਹੀਂ ਤੁਸੀਂ ਇੱਥੇ ਰੁਕੋ ਤੇ ਮੈਂ ਉਹਨਾਂ ਦੇ ਦੀਦਾਰ ਕਰਕੇ ਕੁਝ ਸਮੇਂ ਦੇ ਅੰਦਰ ਵਾਪਸ ਪਰਤ ਕੇ ਆ ਜਾਵਾਂਗਾ। ਕਾਫਲੇ ਨੇ ਕਿਹਾ ਸੀ ਆਰਾਮ ਕਰਦੇ ਹਾਂ, ਲਹਿਣਾ ਤੂੰ ਜਲਦੀ ਨਾਲ ਜਾ ਕੇ ਉਹਨਾਂ ਦੇ ਦੀਦਾਰ ਕਰਕੇ ਆ। ਯਾਦ ਰੱਖੋ, ਇਹ ਘਟਨਾ ਪੰਦਰਾਂ ਸੌ ਬੱਤੀ ਦੀ, ਇੱਥੇ ਗੁਰੂ ਨਾਨਕ ਬਾਬਾ ਜੀ ਦੀ ਆਰਬਲਾ ਬਣ ਚੁੱਕੀ ਹੈ ਜੀ ਤਰੇਹਠ ਸਾਲ ਦੀ, ਤਰੇਹਠ ਇੱਥੇ ਤਰੇਹਠ ਸਾਲ ਦੀ ਆਰਬਲਾ ਬਣਦੀ ਆ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਪੰਦਰਾਂ ਸੌ ਬੱਤੀ ਤੱਕ ਇੱਥੇ ਗੁਰੂ ਨਾਨਕ ਬਾਬਾ ਜੀ ਤਰੇਹਠ ਸਾਲ ਦੇ ਆ। ਤਰੇਹਠ ਸਾਲ ਦਾ ਬਾਬਾ ਖੇਤਾਂ ਦੇ ਵਿੱਚੋਂ ਰੰਬੀ ਲੈ ਕੇ ਸਫਾਈ ਕਰਦਾ ਪਿਆ, ਗੋਡੀ ਆਦਿ ਕਰਦਾ ਪਿਆ। ਭਾਈ ਲਹਿਣਾ ਘੋੜੇ ਤੇ ਖੜੇ ਹੀ ਪੁੱਛਦਾ, ਕਹਿੰਦਾ ਬਾਬਾ, ਯਾਦ ਰੱਖੋ ਸ਼ਬਦ ਵਰਤੇ ਜੀ, ਕਹਿਣ ਲੱਗੇ ਬਾਬਾ ਮੈਂ ਨਾਨਕ ਦੇ ਘਰ ਜਾਣਾ ਹੈ, ਕਿੱਥੇ ਕਿ ਨਾਨਕ ਦਾ ਘਰ? ਭਾਈ ਲਹਿਣੇ ਨੂੰ ਨਹੀਂ ਪਤਾ ਵੀ ਜਿਹਨੂੰ ਮੈਂ ਪੁੱਛਦਾ ਇਹੀ, ਬੋਲੋ ਜੀ, ਇਹੀ ਨਾਨਕ ਹੈ।
ਗੁਰੂ ਨਾਨਕ
ਤੇ ਬਾਬਾ ਜੀ ਨੇ ਸ਼ਬਦ ਪਤਾ ਕੀ ਵਰਤੇ? ਕਹਿਣ ਲੱਗੇ ਕਿਹਦੇ ਘਰ ਜਾਣਾ? ਕਹਿੰਦਾ ਜੀ ਨਾਨਕ ਦੇ। ਤੇ ਗੁਰੂ ਨਾਨਕ ਬਾਬਾ ਜੀ ਨੇ ਸ਼ਬਦ ਪਤਾ ਕੀ ਵਰਤੇ? ਕਹਿੰਦੇ ਭਲਿਆ ਘਰ ਜਾਣਾ ਕਿ ਰਾਹ ਪੁੱਛਣਾ ਹੈ? ਕਹਿੰਦਾ ਜੇ ਘਰ ਜਾਣਾ ਤੇ ਮੈਂ ਤੈਨੂੰ ਛੱਡ ਕੇ ਆਵਾਂਗਾ। ਤੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਵਰਤੇ, ਕਹਿੰਦੇ ਭਲਿਆ ਮੇਰੀ ਡਿਊਟੀ ਲਾਈ ਹੈ, ਮੈਂ ਰਾਹ ਵੀ ਦੱਸਦਾ।
ਸ਼ਬਦ ਵੇਖੋ ਜੀ, ਮੈਂ ਰਾਹ ਵੀ ਦੱਸਦਾ ਹਾਂ। ਇਹ ਬਹੁਤ ਵੱਡਾ ਉਸ ਵੇਲੇ ਦਾ ਰੂਹਾਨੀਅਤ ਦਾ ਇਸ਼ਾਰਾ। ਮੈਂ ਇਹ ਸੋਚਦਾ ਸੀ ਕਿ ਜੀਵਨ ਵਾਲੇ ਦੀਆਂ ਪਹਿਲੀਆਂ ਨਜ਼ਰਾਂ ਨੇ ਤੱਕ ਕੇ ਰੱਖ ਦਿੱਤਾ ਭਾਈ ਲਹਿਣੇ ਨੂੰ। ਮੈਂ ਪਹੁੰਚਾਉਣ ਦੀ ਕਿਰਿਆ ਵੀ ਜਾਣਦਾ ਤੇ ਮੈਂ ਰਾਹ ਦੱਸਣ ਦੀ ਕਿਰਿਆ ਵੀ ਜਾਣਦਾ। ਬਾਣੀ ਨੇ ਹਕੀਕਤ ਹੈ, ਜਦੋਂ ਤੁਸੀਂ ਕਦੇ ਪਾਠ, ਸਹਿਜ ਪਾਠ, ਮੈਂ ਬੜੀ ਵਾਰੀ ਕਹਿਣਾ, ਵਕਤ ਬਣਾ ਕੇ ਨਾ ਜੀ ਗੁਰਬਾਣੀ ਪੋਥੀਆਂ ਗੁਰਦੁਆਰਾ ਸਾਹਿਬ ਤੋਂ ਆਪਣਾ ਆਇਡੈਂਟੀ ਕੋਈ ਦਿਓ, ਉੱਥੋਂ ਗੁਰਬਾਣੀ ਪੋਥੀਆਂ ਲੈ ਕੇ ਇੱਕ ਵਾਰੀ ਆਪਣੀ ਜ਼ਿੰਦਗੀ 'ਚ ਸਹਿਜ ਪਾਠ ਆਪ ਜ਼ਰੂਰ ਕਰੋ ਜੀ। ਭਾਵੇਂ ਸਾਲ 'ਚ ਭੋਗ ਪਾਓ, ਦੋ ਸਾਲ 'ਚ ਪਾਓ, ਚਾਰ ਸਾਲ 'ਚ ਪਾਓ, ਜਿੰਨਾ ਤੁਹਾਨੂੰ ਠੀਕ ਲੱਗਦਾ ਹੈ, ਭਾਵੇਂ ਇੱਕ ਅੰਗ ਰੋਜ਼ ਕਰੋ, ਦੋ ਕਰੋ, ਇੱਕ ਸ਼ਬਦ ਪੜੋ, ਤੁਹਾਡੇ ਤੇ ਡਿਪੈਂਡ ਹੈ। ਜਦੋਂ ਤੁਸੀਂ ਗੁਰਬਾਣੀ ਦੀ ਕਦੀ ਤਰਤੀਬ ਦੇ ਦੀਦਾਰ ਕਰੋਗੇ ਨਾ ਜੀ, ਪਹਿਲਾਂ ਜਪਜੀ ਆਏਗੀ, ਜਪਜੀ ਦੇ ਅੰਦਰ ਪੰਜ ਖੰਡ ਹੈ, ਫਿਰ ਸੌ ਦਰ ਆਊਗਾ, ਫਿਰ ਸੌ ਘਰ ਆਊਗਾ। ਤੁਸੀਂ ਕਦੀ ਤਰਤੀਬ ਨਾਲ ਸੁਣਿਓ, ਅਖੀਰ ਤੇ ਜੈਜਾਵੰਤੀ। ਤੇ ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ ਕਰੀ, ਉਹ ਮਨੁੱਖ ਦੀ ਜ਼ਿੰਦਗੀ ਨੂੰ ਇੰਨ ਬਿੰਨ ਆਪਣੇ ਚੋਂ ਪਰੋ ਕੇ ਲੰਘਾ ਦਿੰਦੀ ਹੈ। ਕਿਵੇਂ ਤੂੰ ਰੱਬ ਦੇ ਘਰ ਤੋਂ ਸਫ਼ਰ ਸ਼ੁਰੂ ਕਰਕੇ ਕਿਵੇਂ ਉਹਦੇ ਦਰ ਉੱਤੇ ਪ੍ਰਵਾਨ ਹੋਣਾ। ਪਰ ਮਾਫੀ ਚਾਹਣਾ ਸੀ, ਘਰਾਂ 'ਚ ਅਖੰਡ ਪਾਠ ਵੀ ਕਰਾਏ ਆ, ਸਹਿਜ ਪਾਠ ਵੀ ਕਰਾਏ ਆ, ਪਰ ਸਾਡੀ ਮਾਨਸਿਕਤਾ ਪਤਾ ਕੀ ਹੋਈ ਆ? ਅਸੀਂ ਗੁਰੂ ਨੂੰ ਘਰ ਜ਼ਰੂਰ ਬੁਲਾਇਆ, ਕੋਈ ਦੋ ਰਾਵਾਂ ਨਹੀਂ, ਪਰ ਗੁਰੂ ਨੂੰ ਘਰ ਬੁਲਾ ਕੇ ਗੁਰੂ ਦੀ ਸੁਣੀ ਕੋਈ ਨਹੀਂ ਸੀ। ਇਹ ਬਹੁਤ ਵੱਡਾ ਦੁਖਾਂਤ ਹੈ। ਜਿਹੜੇ ਸੱਜਣ ਨੂੰ ਘਰ ਬੁਲਾਈਦਾ ਨਾ, ਉਹਦੇ ਕੋਲੇ ਬੈਠੀ ਦੇ, ਜਿਹੜੇ ਕੋਲੇ ਹੀ ਨਾ ਆਪਾਂ ਬੈਠੇ ਤੇ ਅਗਲੀ ਵਾਰ ਉਹ ਕੀ ਕਹੇਗਾ ਕਿ ਸੱਜਣਾ ਤੂੰ ਮੈਨੂੰ ਬੁਲਾਇਆ ਜ਼ਰੂਰ ਸੀ, ਪਰ ਤੂੰ ਮੈਨੂੰ ਵਕਤ ਤੇ ਕੋਈ ਦਿੱਤਾ ਨਹੀਂ ਨਾ। ਯਾਦ ਰੱਖੋ, ਭਾਵੇਂ ਸਹਿਜ ਪਾਠ ਅਖੰਡ ਪਾਠ ਚ ਸਾਲ ਚ ਇੱਕ ਵਾਰੀ ਕਰਾ ਲਓ, ਪਰ ਇੰਨੇ ਕੁ ਦਿਨਾਂ ਚ ਜ਼ਰੂਰ ਰੱਖਿਓ ਕਿ ਬਾਣੀ ਅਸੀਂ ਸੁਣਨੀ ਆ। ਫੈਸਲੇ ਨਾ ਤੈਅ ਕਰਿਆ ਕਰੋ ਵੀ ਭਾਈ ਜੀ ਤੂੰ ਇਹਦਾ ਲਏਂਗਾ ਕੀ। ਅਸੀਂ ਸੌਦੇ ਤੈਅ ਕਰਨੇ ਸ਼ੁਰੂ ਕਰ ਦਿੰਦੇ। ਜਦੋਂ ਸੌਦਾ ਹੋ ਜੇ ਨਾ, ਯਾਦ ਰੱਖਿਓ, ਉਦੋਂ ਗੱਲ ਨਹੀਂ ਜੇ ਬਣਦੀ, ਗੱਲ ਤੇ ਅਮਲ ਤੇ ਬਣਨੀ ਹੁੰਦੀ ਆ। ਅਸੀਂ ਤੇ ਸੌਦੇਬਾਜ਼ੀ ਇੰਜ ਸ਼ੁਰੂ ਕਰ ਲਏ, ਕੀ ਲਏਂਗਾ, ਫਲਾਨੇ ਨੂੰ ਇਹ ਦਿੱਤਾ ਸੀ, ਭਲਿਆ ਤੂੰ ਗੰਢੇ ਨਹੀਂ ਖਰੀਦਦਾ ਪਿਆ, ਤੂੰ ਤੇ ਅੰਮ੍ਰਿਤਮਈ ਬਾਣੀ ਦੀ ਕੀਮਤ ਥੋੜਾ ਦੇ ਸਕਦਾ। ਖੈਰ, ਫਿਰ ਵਿਸ਼ੇ ਤੇ ਆਵਾਂਗੇ। ਹੁਣ ਇੰਨੀ ਜਲਦੀ ਪ੍ਰਭਾਵ ਕਬੂਲਿਆ ਤੇ ਨਾਨਕ ਜੀ ਕਹਿਣ ਲੱਗੇ, ਭਲਿਆ ਤੂੰ ਨਾਨਕ ਦੇ ਘਰ ਜਾਣਾ ਹੈ ਨਾ? ਕਹਿਣ ਲੱਗਿਆ ਜੀ ਹਾਂ। ਸਾਹਿਬ ਕਹਿੰਦੇ ਚੱਲ ਫਿਰ ਮੈਂ ਤੈਨੂੰ ਨਾਨਕ ਦੇ ਘਰ ਲੈ ਕੇ ਚੱਲਦਾ ਹਾਂ। ਹੁਣ ਦੇਖੋ ਕਿੱਡੀ ਨਿਮਰਤਾ, ਭਾਈ ਲਹਿਣਾ ਘੋੜੇ ਤੇ ਆ ਤੇ ਗੁਰੂ ਨਾਨਕ ਬਾਬਾ ਜੀ ਨੇ ਘੋੜੇ ਦੀ ਵਾਂਗ ਫੜੀ ਹੈ, ਪਕੜੀ ਹੈ। ਸਾਹਿਬ ਨਾਲ ਨਾਲ ਤੁਰਦੇ ਆਏ, ਗੱਲਾਂ ਵੀ ਕਰਦੇ ਆਏ, ਰਸਤੇ 'ਚ ਕਿੱਥੋਂ ਆਇਆ ਸਾਰਾ। ਹੁਣ ਸਾਹਿਬ ਜਦੋਂ ਸਾਹਮਣੇ ਗੁਰੂ ਨਾਨਕ ਸਾਹਿਬ ਦੀ ਰਿਹਾਇਸ਼ ਹੈ ਤੇ ਸਾਹਮਣੇ ਧਰਮਸ਼ਾਲਾ, ਸਾਹਮਣੇ ਰਿਹਾਇਸ਼ ਤੇ ਇੱਧਰ ਧਰਮਸ਼ਾਲਾ ਹੈ। ਤੇ ਗੁਰੂ ਨਾਨਕ ਬਾਬਾ ਜੀ ਨੇ ਸ਼ਬਦ ਵਰਤੇ, ਭਲਿਆ ਤੂੰ ਬਹੁਤ ਪੰਧ ਮੁਕਾ ਕੇ ਆਇਆ, ਸਾਹਮਣੇ ਜਲਪਣ ਛਕ ਧਰਮਸ਼ਾਲਾ 'ਚ, ਇੱਧਰ ਘਰ 'ਚ ਛਕ ਤੇ ਉੱਧਰ ਧਰਮਸ਼ਾਲਾ ਵੱਲ ਆ ਜਾਈਂ ਦੁਬਾਰਾ। ਗੁਰੂ ਨਾਨਕ ਬਾਬਾ ਜੀ ਬੈਕ ਸਾਈਡ ਆਪਣੇ ਘਰ ਚਲੇ ਗਏ, ਹੱਥ ਪੈਰ ਸਾਫ਼ ਕੀਤੇ। ਯਾਦ ਰੱਖਿਓ, ਧਰਮਸ਼ਾਲਾ 'ਚ ਜਾ ਕੇ ਜਦੋਂ ਮੰਜੀ ਤੇ ਬੈਠੇ ਨਾ, ਤੇ ਸਾਹਮਣੇ ਹੁਣ ਲਹਿਣੇ ਦੀਆਂ ਨਜ਼ਰਾਂ ਫਿਰ ਗਈਆਂ। ਯਾਦ ਰੱਖਿਓ, ਕਰਤਾਰਪੁਰ ਦਾ ਸਫ਼ਰ ਕੋਈ ਔਖਾ ਨਹੀਂ ਲੱਗਿਆ, ਪਰ ਘਰ ਤੋਂ ਧਰਮਸ਼ਾਲਾ ਦਾ ਸਫ਼ਰ ਹੁਣ ਮੁੱਕਣ ਵਿੱਚ ਹੀ ਨਹੀਂ ਆਇਆ।
ਵਾਹਿਗੁਰੂ।
ਯਾਦ ਰੱਖਿਓ, ਹੁਣ ਕਦਮ ਇਜਾਜ਼ਤ ਨਹੀਂ ਦਿੰਦੇ। ਮਨ ਕੀ ਕਬੂਲ ਗਿਆ, ਕਹਿੰਦਾ ਉਹ ਮੈਂ ਤੇ ਇਹਦੀ ਬਾਣੀ ਸੁਣ ਕੇ ਇੰਨਾ ਨਿਹਾਲ ਹੋ ਗਿਆ, ਪਰ ਯਾਦ ਰੱਖਿਓ ਇਹਦੇ ਅੰਦਰ ਦੀ ਨਿਮਰਤਾ ਕਿੰਨੀ, ਕਿੰਨਾ ਟਿਕਾ, ਕਿੰਨੀ ਰੂਹਾਨੀਅਤ। ਯਾਦ ਰੱਖਿਓ, ਸਤਿਗੁਰੂ ਗੁਰੂ ਨਾਨਕ ਸਾਹਿਬ ਤੱਕਦੇ ਰਹੇ। ਭਾਈ ਲਹਿਣੇ ਤੁਰਿਆ ਨਾ ਗਿਆ। ਮਹਾਰਾਜ ਕਹਿੰਦੇ, ਭਲਿਆ ਕੋਈ ਗੱਲ ਨਹੀਂ, ਤੂੰ ਆ। ਆਇਆ ਜੀ, ਅੱਖਾਂ ਚੋਂ ਪਿਆਰ ਦੇ ਹੰਝੂ ਡਿੱਗੇ। ਹੁਣ ਯਾਦ ਰੱਖਿਓ, ਸਭ ਤੋਂ ਵੱਡੀ ਕੀਮਤੀ ਭੇਟਾ ਗੁਰੂ ਦਰ ਉੱਤੇ ਅੱਖਾਂ ਦੇ ਹੰਝੂ ਡਿੱਗ ਕੇ ਕਹਿਣ ਲੱਗਿਆ, ਦੀਨ ਦੁਨੀ ਦੇ ਪਾਤਸ਼ਾਹ ਮੈਨੂੰ ਬਖਸ਼ ਲਈ, ਮੈਨੂੰ ਬਖਸ਼ ਲਈ। ਸਾਹਿਬ ਨੇ ਕਿਹਾ, ਭਲਿਆ ਕੀ ਹੋਇਆ, ਫਿਰ ਕੀ ਹੋਇਆ? ਉਸ ਵੇਲੇ ਮਹਾਰਾਜ ਨੇ ਹੁਣ ਮੁਸਕਰਾ ਕੇ ਪੁੱਛਿਆ, ਤੇਰਾ ਨਾਮ ਕੀ ਆ? ਕਿਉਂਕਿ ਗੁਰੂ ਨੂੰ ਪਤਾ ਹੈ ਕਿ ਅੰਦਰ ਦਾ ਘਰ ਹੁਣ ਤਿਆਰ ਹੋ ਚੁੱਕਿਆ।
ਵਾਹਿਗੁਰੂ।
ਕਿੰਨਾ ਕੁ ਵਕਤ ਲੱਗਿਆ ਬਾਣੀ ਨੇ? ਮਹਾਰਾਜ ਨੇ ਤਾਂ ਹੀ ਕਹਿਣਾ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਓ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਗ ਰਹਾਉ।
ਰੱਖਿਆ।
ਸੱਚੇ ਪਾਤਸ਼ਾਹ ਨੇ ਮੁਸਕਰਾ ਕੇ ਪੁੱਛਿਆ, ਭਲਿਆ ਤੇਰਾ ਨਾਮ ਕੀ ਹੈ? ਕਹਿੰਦਾ, ਕਿਰਪਾਲੂ ਜੀ ਮੇਰਾ ਨਾਮ ਭਾਈ ਲਹਿਣਾ ਹੈ। ਮਹਾਰਾਜ ਕਹਿੰਦੇ, ਫਿਰ ਕੀ ਹੋਇਆ, ਲੈਣ ਵਾਲੇ ਤਾਂ ਹਮੇਸ਼ਾ ਸੱਜਣਾ ਚੜ੍ਹ ਕੇ ਹੀ ਆਉਂਦੇ ਆ, ਜਿਹਨੇ ਕੁਝ ਲੈਣਾ ਹੋਵੇ ਤੇ ਸਾਡੇ ਘਰ ਚੋਂ ਤੇ ਚੜ੍ਹ ਕੇ ਆਇਆ, ਦਾਤਾਂ ਲੈ ਕੇ ਖੁਸ਼ੀ ਨਾਲ ਚਲੇ ਜਾਂਦੇ ਆ। ਯਾਦ ਰੱਖਿਓ, ਪੰਦਰਾਂ ਸੌ ਬੱਤੀ ਦੀ ਘਟਨਾ ਨੇ ਭਾਈ ਲਹਿਣੇ ਨੂੰ ਗੁਰੂ ਨਾਨਕ ਦਾ ਬਣਾ ਕੇ ਰੱਖ ਦਿੱਤਾ।
ਵਾਹਿਗੁਰੂ।
ਪਹਿਲਾ ਮਿਲਾਪ ਹੈ ਜੀ। ਯਾਦ ਰੱਖਿਓ, ਇੱਥੇ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਦਾਤਿਆ ਮੇਰੀ ਝੋਲੀ 'ਚ ਉਹ ਪਾ। ਫਿਰ ਮੈਂ ਵਾਰ-ਵਾਰ ਪਿਛਲੇ ਰੋਜ਼ ਤੋਂ ਇੱਕੋ ਗੱਲ ਕਰਦਾ ਆ ਰਿਹਾ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ। ਅਸੀਂ ਤੇ ਗੁਰਬਾਣੀ ਵੀ ਵੰਡ ਕੇ ਰੱਖ ਦਿੱਤੀ ਆ। ਯਾਦ ਰੱਖੋ, ਜਿਹਨੇ ਜਿੰਨਾ ਛਕਣਾ ਓਨਾ ਛਕ ਲਈਦਾ ਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਤੇ ਰੌਲਾ ਨਹੀਂ ਪਾਈਦਾ ਹੁੰਦਾ।
ਵਾਹਿਗੁਰੂ।
ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਸਾਡਾ ਕੌਮੀ ਸਿਧਾਂਤ ਹੈ ਜੀ, ਸਿੱਖ ਰਹਿਤ ਮਰਿਆਦਾ ਪੜ੍ਹੇ। ਠੀਕ ਹੈ, ਜਿਹਨੂੰ ਅੱਗੇ ਚੰਗਾ ਲੱਗਦਾ ਮੁਬਾਰਕ, ਕੋਈ ਗੱਲ ਨਹੀਂ ਹੈ, ਤੇ ਬਾਬੇ ਨਾਨਕ ਦੀ ਬਾਣੀ ਹੈ ਨਾ, ਗਿਲਾ ਥੋੜਾ। ਇੱਥੇ ਭਾਈ ਲਹਿਣਾ ਯਾਦ ਰੱਖਿਓ ਫਿਰ ਜੀ, ਕਾਫਲੇ ਨੂੰ ਕਹਿੰਦਾ ਕਿ ਭਲਿਓ ਤੁਹਾਨੂੰ ਹੁਣ ਉੱਥੇ ਮੁਬਾਰਕ ਹੈ, ਪਰ ਮੇਰਾ ਸਦੀਵੀ ਘਰ ਮਿਲ ਗਿਆ। ਮੈਂ ਫਿਰ ਕਿਹਾ ਸੀ ਨਾ ਜੀ, ਬੰਦਾ ਕਰਮ ਖੰਡ ਵਿੱਚੋਂ ਦੀ ਗੁਜ਼ਰਦਾ ਆਇਆ, ਹੁਣ ਸੋ ਦਰ ਤੱਕ ਆ ਗਿਆ ਤੇ ਹੁਣ ਅੱਗੇ ਸੋ ਘਰ ਵਿੱਚ ਪ੍ਰਵਾਨ ਹੁੰਦਾ। ਹੁਣ ਆਪਣੇ ਘਰ ਗਿਆ, ਆਪਣੇ ਬੱਚਿਆਂ ਨੂੰ ਸਾਰਾ ਕੁਝ ਸੰਭਾਲ ਦਿੱਤਾ। ਇੱਥੇ ਭਾਈ ਲਹਿਣਾ ਜੀ ਦੀ ਜਿਹੜੀ ਆਰਬਲ ਹੈ ਉਹ ਕੋਈ ਬਹੁਤੀ ਵੱਡੀ ਨਹੀਂ ਆ। ਪੰਦਰਾਂ ਸੌ ਚਾਰ ਦੀ ਘਟਨਾ ਤੋਂ ਲੈ ਕੇ ਪੰਦਰਾਂ ਸੌ ਬੱਤੀ ਤੱਕ ਕੈਲਕੂਲੇਸ਼ਨ ਕਰਕੇ ਦੇਖੋ, ਮੇਰੇ ਖਿਆਲ ਨਾਲ ਅਠਾਈ ਕੁ ਸਾਲ ਦੇ ਕਰੀਬ ਹੀ ਬਣਿਆ ਨਾ ਜੀ, ਹਨਾ? ਅਠਾਈ ਕੁ ਸਾਲ ਇੰਨਾ ਕੀ ਹੋਇਆ ਹੋਊਗਾ, ਕੋਈ ਬਹੁਤਾ ਨਹੀਂ ਆ। ਇੱਥੇ ਹੁਣ ਯਾਦ ਰੱਖਿਓ ਸਮਰਪਿਤ ਕਰਨ ਦੀ ਭਾਵਨਾ। ਤੇ ਪੰਦਰਾਂ ਸੌ ਬੱਤੀ ਦੇ ਅੰਦਰ ਹੀ ਸਨਮਾਨਯੋਗ ਬਾਬਾ ਬੁੱਢਾ ਜੀ ਗੁਰੂ ਨਾਨਕ ਬਾਬਾ ਜੀ ਦੇ ਘਰ ਟਿਕ ਜਾਂਦੇ ਆ। ਦੋ ਸਿੱਖ ਹੁਣ ਟਿਕ ਚੁੱਕੇ ਆ ਜੀ, ਬਾਬਾ ਬੁੱਢਾ ਜੀ ਤੇ ਯਾਦ ਰੱਖਿਓ ਭਾਈ ਲਹਿਣਾ ਜੀ। ਦੋਨਾਂ ਨੇ ਇੰਨੀਆਂ ਸੇਵਾਵਾਂ ਕੀਤੀਆਂ, ਕਦੀ ਗੰਦੇ ਨਾਲੇ ਚੋਂ ਸੁੱਟਿਆ ਬਾਟਾ ਚੁੱਕਣਾ। ਸਫ਼ਰ ਤੇ ਜਾ ਰਹੇ ਗੁਰੂ ਨਾਨਕ ਬਾਬਾ ਜੀ, ਮਹਿਲ ਹੈ, ਬਾਟਾ ਡਿੱਗੇ, ਸਾਹਿਬ ਨੇ ਸ਼ਬਦ ਵਰਤੇ, ਸ਼੍ਰੀ ਚੰਦ ਬੇਟੇ ਤੂੰ ਕੱਢ। ਕਹਿਣ ਲੱਗਿਆ ਪਾਤਸ਼ਾਹ ਕਿੱਡੀ ਕੁ ਵੱਡੀ ਗੱਲ ਹੈ, ਹੋਰ ਲੈ ਲਾਂਗੇ। ਲਖਮੀ ਦਾਸ ਨੂੰ ਪੁੱਛਿਆ, ਕਹਿਣ ਲੱਗਿਆ ਪਿਤਾ ਜੀ ਵੱਡੇ ਵੀਰ ਨੇ ਸਹੀ ਕਿਹਾ। ਯਾਦ ਰੱਖਿਓ ਫਿਰ ਸ਼ਬਦ ਵਰਤੇ ਸ਼੍ਰੀ ਚੰਦ ਵਰਗਿਆਂ ਨੇ, ਮੈਂ ਵਿਰੋਧੀ ਨਹੀਂ ਸੀ, ਜਿਹੜੀ ਗੱਲ ਪੁਰਾਤਨ ਜਨਮ ਸਾਖੀ ਦੇ ਬੋਲ ਮੈਂ ਹੂਬਹੂ ਉਹੀ ਸਾਂਝੇ ਕਰਦਾ ਪਿਆ, ਮੈਂ ਕਿਸੇ ਦਾ ਵਿਅਕਤੀਗਤ ਵਿਰੋਧ ਤਾਂ ਨਹੀਂ। ਯਾਦ ਰੱਖਿਓ ਕਿਸੇ ਦੇ ਸ਼ਬਦ ਹੀ ਅਸਲ ਦੇ ਅੰਦਰ ਕਿਸੇ ਚੀਜ਼ ਨੂੰ ਉਹਦੇ ਮਰਤਬੇ ਤੱਕ ਲੈ ਕੇ ਜਾਂਦੇ ਆ। ਕਈ ਵਾਰੀ ਨਾ ਕਿਸੇ ਬੰਦੇ ਦੀ ਤਰਕ ਜਾਂ ਚੋਟ ਹੀ ਅਸਲ 'ਚ ਕਿਸੇ ਬੰਦੇ ਨੂੰ ਉਹਦੀ ਮੰਜ਼ਿਲ ਤੇ ਲੈ ਕੇ ਜਾਂਦੀ ਆ। ਕਈ ਵਾਰੀ ਬੰਦਾ ਤੁਰਿਆ ਰਵੇ ਤਾਂ ਉਦਾਂ ਹੀ ਤੁਰਿਆ ਰਵੇ, ਜਿੱਦੇ ਕੋਈ ਬੰਦਾ ਚੋਟ ਮਾਰ ਦੇਵੇ ਬੰਦਾ ਉਹਦੇ ਤੋਂ ਕਈ ਵਾਰੀ ਨਿਸ਼ਚਾ ਕਰ ਲੈਂਦਾ, ਸੁਭਾਵਿਕ ਹੈ। ਹੁਣ ਇੱਥੇ ਚੋਟ ਮਾਰੀ ਸ਼੍ਰੀ ਚੰਦ ਜੀ ਨੇ, ਕਹਿਣ ਲੱਗਿਆ ਨਾਨਕ ਸਤਿਗੁਰੂ ਜੀ ਨੂੰ, ਪਿਤਾ ਜੀ ਲਹਿਣੇ ਵਾਸਤੇ ਵਰਗੇ ਕਾਹਦੇ ਵਾਸਤੇ ਰੱਖੇ, ਇਕੱਲੀ ਰੋਟੀ ਛਕਣ ਵਾਸਤੇ ਥੋੜਾ ਰੱਖੇ ਆ। ਦੇਖੋ ਆਮ ਜੀ ਆਪਾਂ ਠੇਠ ਪੰਜਾਬੀ ਦੀ ਗੱਲ ਕਹਿ ਲਈ ਵੀ ਕੁੱਬੇ ਦੇ ਮਾਰੀ ਲੱਤ ਤੇ ਕੁੱਬੇ ਦਾ ਕੁੱਬ ਨਿਕਲ ਗਿਆ।
ਨਿਕਲ ਗਿਆ,
ਇਹ ਤੇ ਸੁਭਾਵਿਕ ਹੈ, ਕਿਉਂਕਿ ਗੁਰੂ ਦਰ ਤੇ ਮਹਾਰਾਜ ਨੇ ਕਿਹਾ ਨਹੀਂ ਨਾਨਕ ਜੀ ਨੂੰ, ਸਿਰਫ ਨਜ਼ਰਾਂ ਹੀ ਗਈਆਂ।
ਉਸੇ ਵੇਲੇ ਤਨ ਦੇ ਕੱਪੜਿਆਂ ਦੀ ਕੋਈ ਪਰਵਾਹ ਨਹੀਂ ਜੀ। ਯਾਦ ਰੱਖਿਓ, ਬਾਟਾ ਕੱਲਾ ਕੱਢਿਆ ਨਹੀਂ, ਸਾਫ਼ ਕੀਤਾ। ਸਹਿ ਮੁਸਕਰਾ ਪਏ, ਕਹਿਣ ਲੱਗੇ, ਲਹਿਣੇ ਤੂੰ ਸੱਚਮੁੱਚ ਹੀ ਉਹ ਕੁਝ ਲੈ ਕੇ ਜਾਣਾ ਜਿਹੜਾ ਮੈਂ ਤੇਰੇ ਤੋਂ ਹੀ ਵਾਰ ਕੇ ਰੱਖ ਦਿਆਂਗਾ।
ਵਾਹਿਗੁਰੂ।
ਇਹ ਪਹਿਲੀ ਵਾਰੀ ਨਾਨਕ ਜੀ ਨੇ ਵੀ ਕਹਿ ਲਿਆ। ਯਾਦ ਰੱਖੋ, ਸਿੱਖੀ ਦਾ ਮਹਿਲ ਐਦਾਂ ਨਹੀਂ ਮਿਲਿਆ, ਇਹ ਅਲੂਣੀ ਸਿੱਲ ਹੈ ਜੀ। ਅਲੂਣੀ ਸਿੱਲ ਨੂੰ ਚੱਟੀ ਜਾਓ ਤੇ ਨਿਕਲਦਾ ਕੁਝ ਨਹੀਂ। ਗੁਰੂ ਦੀ ਸੇਵਾ ਅਲੂਣੀ ਸਿੱਲ ਹੈ, ਇਹਨੂੰ ਕਰਦੇ ਰਹਿਣਾ ਚਾਹੀਦਾ ਤੇ ਫਲ ਇੱਕ ਦਿਨ ਜ਼ਰੂਰ ਮਿਲੇਗਾ।
ਵਾਹਿਗੁਰੂ।
ਦੂਜੀ ਘਟਨਾ, ਨਦੀਨ ਚੁੱਕੇ ਜੀ, ਖੇਤਾਂ ਚੋਂ ਨਦੀਨ ਪੁੱਟੇ ਤੇ ਘਰ ਤੱਕ ਲੈ ਕੇ ਜਾਣੇ ਆ, ਇੱਥੋਂ ਚੱਲਣਾ ਉੱਥੋਂ ਹੀ ਲੈ ਕੇ ਜਾਣਾ, ਕਿੰਨੇ ਲੋਕਾਂ ਨੇ ਦੇਖਣਾ। ਮਾਤਾ ਸੁਲੱਖਣੀ ਨੇ ਸ਼ਬਦ ਵਰਤੇ, ਕਹਿਣ ਲੱਗੀ, ਸਤਿਗੁਰੂ ਲਹਿਣਾ ਆਪਣੇ ਕੋਲੇ ਸੇਵਾ ਕਰਦਾ ਹੈ, ਲੋਕ ਕੀ ਕਹਿਣਗੇ, ਇਹਦੇ ਕੱਪੜੇ ਗੰਦੇ ਹੋ ਗਏ ਆ। ਯਾਦ ਰੱਖੋ, ਸਤਿਗੁਰੂ ਨੇ ਇੱਕੋ ਸ਼ਬਦ ਵਰਤਿਆ ਸੀ। ਮੈਂ ਪਿਛਲੀ ਵਾਰੀ ਆਪਾਂ ਗੁਰੂ ਰਾਮਦਾਸ ਦੇ ਪ੍ਰਕਾਸ਼ ਪੁਰਬ ਤੇ ਮੈਂ ਸ਼ਬਦ ਵਰਤੇ ਸੀ। ਅਸਲ ਦੇ ਅੰਦਰ ਗੁਰੂ ਅਮਰਦਾਸ ਜੀ ਨੇ ਭਾਈ ਜੇਠੇ ਦੇ ਸਿਰ ਉੱਤੇ ਬੱਠਲ ਨਹੀਂ ਸੀ ਚੁਕਾਇਆ। ਅਸਲ ਦੇ ਅੰਦਰ ਸਾਡੀਆਂ ਨਜ਼ਰਾਂ ਉਹਨੂੰ ਬਾਹਰੀ ਤੌਰ ਤੇ ਦੇਖਦੀਆਂ ਪਈਆਂ ਤੇ ਗੁਰੂ ਜਾਣਦਾ ਵੀ ਉਹਨੂੰ ਕਿਹੜੀ ਸ਼ਮ ਦ੍ਰਿਸ਼ਟੀ ਨਾਲ ਦੇਖਣਾ। ਤੇ ਸਾਹਿਬ ਦਾ ਆਪਾਂ ਬਚਨ ਵੀ ਪੜ੍ਹਦੇ ਨਾ, ਸ਼ਲੋਕ ਮਹਿਲਾ ਤੀਜਾ, ਹਸਤੀ ਸਿਰ ਜਿਉ ਅੰਕੁਸ਼ ਹੈ ਐਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖੈ ਊਪੀ ਸੇਵ ਕਰੇ, ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰੇਸ਼ਟ ਕਾ ਲੈ। ਸਾਡੀਆਂ ਨਜ਼ਰਾਂ ਬਾਹਰੀ ਤੌਰ ਨੂੰ ਤੱਕਦੀਆਂ ਪਈਆਂ, ਗੁਰੂ ਬਾਹਰੀ ਨਹੀਂ, ਜਿਹਨੂੰ ਸੱਚੇ ਪਾਤਸ਼ਾਹ ਬਾਣੀ ਚ ਕਹਿੰਦੇ ਛੇ ਅੱਖੜੀਆਂ ਬਿਆਨ ਜਿੰਨੀ ਡਸੰਦੋ ਮਾਂ ਤੇਰੀ। ਗੁਰੂ ਤੇ ਰੂਹਾਨੀਅਤ ਤੌਰ ਤੇ ਦੇਖਦਾ ਪਿਆ, ਗੁਰੂ ਨਜ਼ਰ ਨਹੀਂ, ਗੁਰੂ ਰੂਹਾਨੀਅਤ ਦੀਆਂ ਨਜ਼ਰਾਂ ਦਿੰਦਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਕਿਰਪਾਲੂ ਨੇ ਸ਼ਬਦ ਵਰਤੇ, ਸੁਲੱਖਣੀ ਇਹਦੇ ਤਨ ਉੱਤੇ ਗੰਦੇ ਛਿੱਟੇ ਨਹੀਂ, ਅਸਲ ਦੇ ਅੰਦਰ ਇਹਦੇ ਤਨ ਉੱਤੇ ਮੈਂ ਕੇਸਰ ਦੇ ਛਿੱਟੇ ਛਿੜਕਦਾ ਪਿਆ ਵਾਂ।
ਵਾਹਿਗੁਰੂ।
ਯਾਦ ਰੱਖਿਓ ਜੀ, ਇੰਨੇ ਮਰਤਬੇ ਤੋਂ ਬਾਅਦ ਜਿਉਂਦੇ ਜੀ ਪੰਦਰਾਂ ਸੌ ਬੱਤੀ ਤੋਂ ਲੈ ਕੇ ਯਾਦ ਰੱਖਿਓ ਪੰਦਰਾਂ ਸੌ ਉਨਤਾਲੀ ਚ ਗੁਰੂ ਨਾਨਕ ਬਾਬਾ ਜੀ ਪ੍ਰੋਪਰ ਪਿਆਨਾ ਕਰਦੇ ਆ। ਜਿਉਂਦੇ ਜੀ ਗੁਰੂ ਨਾਨਕ ਬਾਬਾ ਜੀ ਆਪਣੇ ਵਾਰਸ ਭਾਈ ਲਹਿਣੇ ਨੂੰ ਦੇ ਕੇ ਜਿਉਂਦੇ ਜੀ ਬਣਾਉਂਦੇ ਕੀ ਆ? ਧੰਨ ਗੁਰੂ ਅੰਗਦ ਦੇਵ ਜੀ। ਯਾਦ ਰੱਖਿਓ, ਫਿਰ ਇੱਕ ਗੱਲ ਮੈਂ ਫਿਰ ਕਹਿ ਦਿਆਂ, ਬਹੁਤੇ ਡੇਰੇਦਾਰਾਂ ਦਾ ਗੱਦੀਆਂ ਕਰਕੇ ਤਕਰਾਰ ਹੁੰਦਾ, ਕਿੰਨੀਆਂ ਥਾਵਾਂ ਦੇ ਉੱਤੇ ਪੱਗਾਂ ਲਹੀਆਂ, ਗੋਲੀਆਂ ਚੱਲੀਆਂ, ਆਮ ਹੀ ਹੁੰਦਾ ਰਿਹਾ। ਪਰ ਗੁਰੂ ਨਾਨਕ ਬਾਬਾ ਜੀ ਨੇ ਜਿੱਦੇ ਭਾਈ ਲਹਿਣੇ 'ਚ ਜੋਤ ਟਿਕਾਈ ਹੈ, ਨਾਮ ਕੀ ਰੱਖਿਆ ਜਾਂਦਾ? ਗੁਰੂ ਅੰਗਦ ਦੇਵ ਜੀ। ਬਾਬਾ ਬੁੱਢਾ ਸਾਹਿਬ ਗੁਰਤਾ ਗੱਦੀ ਦੀ ਬਖਸ਼ਿਸ਼ ਦਿੰਦੇ ਆ। ਗੁਰੂ ਨਾਨਕ ਬਾਬਾ ਜੀ ਨੇ ਯਾਦ ਰੱਖਿਓ ਸੱਤਰ ਸਾਲ ਦੀ ਉਮਰ ਵਿੱਚ ਆਪ ਆਪਣਾ ਮੱਥਾ ਟੇਕਿਆ ਭਾਈ ਲਹਿਣੇ ਨੂੰ।
ਵਾਹਿਗੁਰੂ।
ਤੇ ਪੁਰਾਤਨ ਜਨਮ ਸਾਖੀ ਕਹਿੰਦੇ ਜੀ, ਤਿਤ ਮਹਿਲ ਸ਼ਬਦ ਜੋ ਹੁਆ ਪੋਥੀ ਗੁਰ ਅੰਗਦ ਜੋਗ ਮਿਲੀ। ਇੱਥੇ ਫਿਰ ਜਿਉਂਦੇ ਜੀ ਗੁਰੂ ਨਾਨਕ ਬਾਬਾ ਜੀ ਨੇ ਸ਼ਬਦ ਵਰਤੇ ਕਿ ਅੱਜ ਤੋਂ ਬਾਅਦ ਸਿੱਖੀ ਦਾ ਵਾਰਸ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਹੈ। ਫਿਰ ਗੁਰੂ ਅੰਗਦ ਦੇਵ ਜੀ ਖਡੂਰ ਦੀ ਧਰਤੀ ਤੇ ਜਾਂਦੇ ਆ। ਇਸੇ ਧਰਤੀ ਦੇ ਉੱਤੇ ਗੁਰੂ ਨਾਨਕ ਬਾਬਾ ਜੀ ਤੋਂ ਪਹਿਲਾਂ ਭਾਈ ਮਰਦਾਨਾ ਜੀ ਪ੍ਰਭਪੁਰ ਪਿਆਨਾ ਕਰਦੇ ਆ, ਪਰ ਘੜੀ ਦਾ ਵਕਤ ਮੈਨੂੰ ਇਜਾਜ਼ਤ ਨਹੀਂ ਦਿੰਦਾ।